ਅਕਸਰ ਵੇਖਣ ਨੂੰ ਮਿਲਦਾ ਹੈ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਰਾਹਗੀਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਕਈ ਵਾਰ ਇਹ ਅਵਾਰਾ ਕੁੱਤੇ ਬੱਚਿਆਂ ਨੂੰ ਵੀ ਨੋਚ ਜਾਂਦੇ ਨੇ। ਬਟਾਲਾ ਵਿੱਚ ਇਨ੍ਹੀਂ ਦਿਨੀਂ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਵੱਡੀ ਗਿਣਤੀ ਵਿੱਚ ਅਵਾਰਾ ਕੁੱਤਿਆਂ ਦੇ ਵੱਲੋਂ ਵੱਢਣ ਦੇ ਕਈ ਮਾਮਲੇ ਰੋਜ਼ਾਨਾ ਹੀ ਸਾਹਮਣੇ ਆ ਰਹੇ ਨੇ। ਸਿਵਲ ਹਸਪਤਾਲ ਦੇ ਰਿਕਾਰਡ ਦੇ ਮੁਤਾਬਕ ਪਿਛਲੇ ਤਿੰਨ ਦਿਨਾਂ ਵਿੱਚ ਹੁਣ ਤੱਕ ਕਰੀਬ ਐਸੇ ਮਰੀਜ਼ ਸਾਹਮਣੇ ਆਏ ਨੇ ਜੋ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਏ ਨੇ ਅਤੇ ਇਲਾਜ ਕਰਵਾ ਕੇ ਜਾ ਚੁੱਕੇ ਨੇ। ਇਸ ਤੋਂ ਇਲਾਵਾ ਵੀ ਕਈ ਲੋਕ ਨਿੱਜੀ ਹਸਪਤਾਲਾਂ ਵਿੱਚ ਪਹੁੰਚ ਕੇ ਆਪਣਾ ਇਲਾਜ ਕਰਵਾ ਰਹੇ ਨੇ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana live.
ਸੁਖਦੀਪ ਸਿੰਘ, ਮੈਂ ਫਾਰਮਾਸਿਸਟ ਹਾਂ। ਇਹ ਸਾਡੇ ਕੋਲ ਇੱਕ ਤਰੀਕ ਨੂੰ ਨਿਊ ਕੇਸ ਜਿਹੜੇ ਆਏ ਉਹ ਤੇਰਾਂ ਆਏ ਆ, ਦੋ ਤਰੀਕ ਨੂੰ ਬਾਰਾਂ ਕੇਸ, ਤਿੰਨ ਤਰੀਕ ਨੂੰ ਫਿਰ ਤੇਰਾਂ ਆਏ ਆ ਤੇ ਅੱਜ ਮਤਲਬ ਕਿ ਚਾਰ ਕੇਸ ਆ ਚੁੱਕੇ ਆ ਸਵੇਰੇ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ ਚਾਰ ਦਿਨਾਂ ਦੇ ਵਿੱਚ ਬਤਾਲੀ ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।